ਸਾਡੀ ਸੰਗ ਸ਼ਰਮ ਅਤੇ ਜ਼ਮੀਰ ਸੋ ਪੁੱਠੀ ਹੋ ਚੁੱਕੀ ਆ, ਪੁੱਠਾ ਲਮਕ ਰਿਹਾ ਇਹ ਟਰੈਕਟਰ।
ਇਹ ਆ ਜਿਹੜੀ ਕ੍ਰੇਨ ਆ, ਇਹ ਕ੍ਰੇਨ ਨਹੀਂ ਹੈ ਇਹ ਦਿਖਾਈ ਆਪਾਂ ਨੇ ਅਗਿਆਨਤਾ, ਵਿਖਾਵੇਬਾਜ਼ੀ ਤੇ ਹੁੱਲੜਬਾਜ਼ੀ ਦੀ ਕਿੱਲੀ ਆ, ਕਿੱਲੀ ਆ ਜੀ ਇਹ।
ਜੀ।
ਉਹ ਲਿਖਿਆ ਵਾ ਅਗਿਆਨਤਾ, ਵਿਖਾਵੇਬਾਜ਼ੀ ਤੇ ਹੁੱਲੜਬਾਜ਼ੀ ਦੀ ਕਿੱਲੀ।
ਹਾਂ,
ਇਹਦੇ ਉੱਪਰ ਆਪਾਂ ਨੇ ਆਪਣੀ ਸਾਰੀ ਸੰਗ ਸ਼ਰਮ ਤੇ ਜ਼ਮੀਰ ਟੰਗਤੀ। ਹੁਣ ਮੈਨੂੰ ਬਹੁਤ ਵੀਰ ਕਹੀ ਜਾਂਦੇ ਨੇ, ਪਰਮਾਤਮਾ ਨੇ ਕਿਹਾ ਪ੍ਰਤੀਕ ਆ ਵੀ ਚੜ੍ਹਦੀ ਕਲਾ 'ਚ ਕੁਰਬਾਨੀਆਂ ਦਿੱਤੀਆਂ ਨੇ, ਜੈਕਾਰੇ ਲਾਉਂਦੇ ਨੇ ਵੀ ਸਾਹਿਬਜ਼ਾਦੇ ਦਾ ਨੀਹਾਂ 'ਚ ਖੜੇ ਵੀ ਜੈਕਾਰੇ ਗਜਾਉਂਦੇ ਸੀ। ਇਹ ਕੀ ਆ ਜੀ? ਇਹ ਗਿੱਧਾ ਪੈ ਰਿਹਾ।
ਹਾਂ,
ਅਸੀਂ ਹੱਥਾਂ ਨੂੰ ਜੇ ਮੈਂ ਆਹ ਕਰ ਰਿਹਾ, ਮੈਂ ਤਾੜੀ ਵੱਜ ਰਹੀ ਆ। ਮੈਂ ਚਾਹੁੰਦਾ ਵੀਰੋ ਤਾੜੀਆਂ ਮਾਰਦੇ ਜਾਓ, ਗਿੱਧਾ ਪਾਉਂਦੇ ਨਾ ਜਾਓ। ਹੁੱਲੜਬਾਜ਼ੀ ਗਿੱਧਾ ਹੈ।
ਇਹ ਸਵਾਲ ਬਹੁਤ ਲੋਕ ਕਰਦੇ ਨੇ ਕਿ ਆਪ ਮੋਨਾ ਲਾਲੀ ਦੂਜਿਆਂ ਨੂੰ ਸੇਧ ਦਿੰਦਾ ਏ।
ਵੀ ਮੈਂ ਵੇਟ ਕਰੀ ਦਾੜੀ ਦੀ ਵੀ ਪਹਿਲਾਂ, ਜਿਹਨਾਂ ਦੇ ਦਾੜੇ ਪ੍ਰਕਾਸ਼ ਨੇ। ਮੈਂ ਪੱਗ ਦੀ ਵੀ ਵੇਟ ਕਰੀ ਵੀ ਦਾੜੀ ਕੁਛ ਕਰੂਗੀ, ਪੱਗ ਵਾਲੇ ਕੁਛ ਕਰਨਗੇ, ਦਾੜੀਆਂ ਪ੍ਰਕਾਸ਼ ਵਾਲੇ ਕੁਛ ਕਰਨਗੇ। ਜੇ ਉਹਨਾਂ ਤੋਂ ਕੁਝ ਨਹੀਂ ਹੋਇਆ ਬਾਈ ਜੀ, ਮੈਂ ਗੁੱਸਾ ਮੇਰਾ ਇਹ ਚਾਹੇ ਗਿਲਾ ਆਪਣੀ ਕੌਮ ਨਾਲ, ਜੇ ਉਹਨਾਂ ਤੋਂ ਕੁਝ ਨਹੀਂ ਹੋਇਆ ਤਾਂ ਇਸ ਕੰਜਰ ਨੂੰ ਤੁਰਨਾ ਪਿਆ। ਮੈਂ ਇਸ ਵਾਰ ਪੈਂਫਲੇਟ ਵੰਡਦੇ ਆ ਜੋ ਅਸੀਂ, ਉਹਦੇ ਲਈ ਮੈਂ ਸੋਚਿਆ ਵੀ ਬਾਲਟੀ ਦੇ ਵਿੱਚ ਮੈਂ ਪੈਂਫਲੇਟ ਰੱਖੂੰਗਾ, ਲੰਗਰ ਵਾਲੇ ਭਾਂਡੇ ਲੈ ਕੇ, ਕਿਉਂਕਿ ਲੰਗਰਾਂ ਦੇ ਵਿੱਚ ਧੱਕਾ ਪੈਂਦਾ। ਉਹ ਕਹਿੰਦਾ ਮੈਂ ਬਾਲਟੀ ਚੱਕੂ, ਮੈਂ ਬਾਲਟੀ ਚੱਕੂ। ਸਾਰਾ ਪਿੰਡ ਕਹਿੰਦਾ ਵੀ ਦੋ ਦੋ ਬੰਦੇ ਲੜ ਵੀ ਪੈਂਦੇ ਨੇ ਵੀ ਸਬਜ਼ੀ ਦੀ ਬਾਲਟੀ ਮੈਂ ਚੱਕੂ, ਹੋ ਸਕਦਾ ਸਾਡੀ ਬਾਲਟੀ ਵੀ ਚੱਕ ਲੇ ਕੋਈ। ਕਿ ਸਾਡੇ ਗੁਰੂਆਂ ਨੇ ਕਿਹਾ ਕਿ ਜ਼ੁਲਮ ਕਰਨਾ ਪਾਪ ਆ, ਤਾਂ ਜ਼ੁਲਮ ਸਹਿਣਾ ਵੀ ਪਾਪ ਆ। ਤੇ ਹੁੱਲੜਬਾਜ਼ੀ ਇਹਨਾਂ ਦਿਨਾਂ ਵਿੱਚ ਜਿਹੜਾ ਵਿਖਾਵਾ ਤੇ ਹੁੱਲੜਬਾਜ਼ੀ ਇੱਕ ਜ਼ੁਲਮ ਆ। ਹੁਣ ਮੇਰੇ ਕੋਲ ਵੀਡੀਓ ਵੀ ਬਣੀ ਆ ਬੰਦੇ ਦੀ, ਬੰਦੇ ਨੇ ਖੁਦ ਆਪਣੇ ਵੱਲੋਂ, ਜੇ ਤੁਹਾਨੂੰ ਗਾਂ ਆਪਾਂ ਕਿਸੇ ਨੂੰ ਚੱਲ ਨਾਮ ਨਹੀਂ ਉਹਦਾ ਦਿਖਾਉਣਾ ਨਹੀਂ ਚਾਹੁੰਦਾ ਮੈਂ, ਉਹ ਬੰਦੇ ਨੇ ਖੁਦ ਮੰਨਿਆ। ਕਹਿੰਦਾ ਜੀ ਵੀ ਜਦੋਂ ਭਾਦਸੋਂ ਦੇ ਵਿੱਚ ਟਰੈਕਟਰ ਟਰਾਲੀ ਲੈ ਕੇ ਜਾਂਦੇ ਹਾਂ ਅਸੀਂ, ਤਾਂ ਅਸੀਂ ਸਪੀਕਰ ਬੰਦ ਕਰ ਦਿੰਦੇ ਹਾਂ ਤੇ ਬਾਅਦ ਰੇਸ ਘਟਾ ਦਿੰਦੇ ਹਾਂ। ਕਹਿੰਦਾ ਪਹਿਲਾਂ ਹੀ ਕਹਿੰਦੇ ਨੇ ਬੰਦ ਕਰੋ ਵੀ ਟਰੈਕਟਰ ਬੰਦ ਸੀ, ਬਸ ਸਪੀਕਰ ਬੰਦ ਕਰ ਲਾ, ਉਹ ਤੋਂ ਬਾਅਦ ਕਹਿੰਦੇ ਨੇ ਵੀ ਰੇਸ ਸਹੀ ਕਰ ਲਾ, ਉਹ ਤੋਂ ਬਾਅਦ ਜਾ ਕੇ ਫੇਰ ਚੱਕ ਦਿੰਦੇ। ਮੈਂ ਕਿਹਾ ਵੀ ਕਿਉਂ? ਫਿਰ ਉਹਨੂੰ ਸਵਾਲ ਕਰਿਆ ਮੈਂ। ਕਹਿੰਦਾ ਜੀ ਉੱਥੇ ਬੇਇੱਜ਼ਤੀ ਕਰਦੇ ਨੇ। ਉਹ ਬੰਦੇ ਨੇ ਸਵਾਲ ਕਰਿਆ। ਮੈਂ ਕਿਹਾ ਵੀਰੇ ਵੀ ਅਸੀਂ ਉਹ ਕਰਦੇ ਆ ਵੀ ਬੇਇੱਜ਼ਤੀ ਤਾਂ ਨਹੀਂ ਕਰਦੇ ਅਸੀਂ, ਵੀ ਤੁਹਾਨੂੰ ਦੱਸੋ ਕੀ ਅਸੀਂ ਤੁਹਾਨੂੰ ਕੋਈ ਅਪਸ਼ਬਦ ਬੋਲਿਆ ਜਾਂ ਤੁਹਾਨੂੰ ਕਹਿੰਦੇ ਬੰਦ ਕਰੋ। ਉਹ ਕਹਿੰਦਾ ਨਹੀਂ ਬਾਈ ਜੀ, ਉਹਨੇ ਸੱਚਾਈ ਦੱਸੀ, ਕਹਿੰਦਾ ਖੁਦ ਨੂੰ ਮਹਿਸੂਸ ਜੀ ਹੁੰਦੀ ਆ। ਸਿੱਖ ਪੰਥ ਦੇ ਆਗੂਆਂ ਤੇ ਵਾਰਸਾਂ ਨੂੰ ਬੇਨਤੀ ਹੈ ਜੀ ਕਿ ਆਓ ਸਾਰੇ ਮਿਲ ਕੇ ਇਸ ਅਗਿਆਨਤਾ, ਵਿਖਾਵੇ ਤੇ ਹੁੱਲੜਬਾਜ਼ੀ ਦੀ ਕਿੱਲੀ ਨੂੰ ਪੁੱਟ ਕੇ ਜਾਗਦੀ ਜ਼ਮੀਰ ਦੇ ਧਣੀ ਬਣੀਏ। ਆਪਣੇ ਜ਼ਮੀਰਾਂ ਜਗਾਓ, ਆਪਣੇ ਅੰਦਰ ਇਹਨੂੰ ਸਰੀਰ 'ਚ ਲਿਆਓ ਜ਼ਮੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਵਿੱਚ ਮੌਜੂਦ ਹਾਂ, ਜਿੱਥੇ ਉਮੀਦ ਗਰੁੱਪ ਭਾਦਸੋਂ ਵੱਲੋਂ ਇੱਕ ਵੱਖਰਾ ਉਪਰਾਲਾ ਹੈ ਜਿਹੜਾ ਸ਼ਹੀਦੀ ਸਮਾਗਮਾਂ ਨੂੰ ਲੈ ਕੇ ਹਰ ਸਾਲ ਕੀਤਾ ਜਾਂਦਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਟਰੈਕਟਰ ਆ ਜਿਹੜਾ ਹਵਾ ਦੇ ਵਿੱਚ ਝੂਲਦਾ ਦਿਖਾਈ ਦੇ ਰਿਹਾ ਹੈ। ਵਿਖਾਵਾ, ਹੁੱਲੜਬਾਜ਼ੀ ਤਿਆਗੋ ਜੀ ਮੈਸੇਜ ਦਿੱਤੇ ਗਏ ਨੇ। ਸੋ ਸਲੋਗਨ ਲਿਖੇ ਹੋਏ ਨੇ, ਸਾਡੀ ਸੰਗ ਸ਼ਰਮ ਅਤੇ ਜ਼ਮੀਰ। ਸੋ ਪੁੱਠੀ ਹੋ ਚੁੱਕੀ ਆ, ਪੁੱਠਾ ਲਮਕ ਰਿਹਾ ਇਹ ਟਰੈਕਟਰ। ਜਿਸ ਤਰ੍ਹਾਂ ਸਾਡੇ ਨੌਜਵਾਨ ਟਰੈਕਟਰਾਂ ਨੂੰ, ਟਰਾਲੀਆਂ ਨੂੰ, ਗੱਡੀਆਂ ਨੂੰ ਸ਼ਿੰਗਾਰਦੇ ਨੇ, ਉਸੇ ਲਹਿਜੇ ਦੇ ਵਿੱਚ ਉਸੇ ਤਰੀਕੇ ਨੂੰ ਇੱਕ ਮੈਸੇਜ ਦੇ ਤੌਰ ਤੇ ਵਰਤਿਆ ਗਿਆ ਏ। ਸੋ ਉਮੀਦ ਗਰੁੱਪ ਭਾਦਸੋਂ ਵੱਲੋਂ ਵੱਖਰਾ ਉਪਰਾਲਾ ਹੈ ਜਿਹੜਾ ਉਹ ਕੀਤਾ ਜਾਂਦਾ ਏ ਤੇ ਲਾਲੀ ਵੀਰ ਨੇ ਜਿਹੜੇ ਇਹ ਵੱਖਰਾ ਉਪਰਾਲਾ ਹੈ ਜਿਹੜਾ ਕਰਦੇ ਨੇ, ਉਹਨਾਂ ਨਾਲ ਗੱਲ ਵੀ ਕਰਾਂਗੇ, ਕੀ ਕਹਿੰਦੇ ਨੇ ਵੀਰ। ਤੇ ਵੱਖਰਾ ਉਪਰਾਲਾ ਹੈ ਜਿਹੜਾ ਉਹ ਤੁਹਾਨੂੰ ਦਿਖਾਈ ਦੇ ਰਿਹਾ ਏ। ਵੱਖ-ਵੱਖ ਮੈਸੇਜ ਸਲੋਗਨ ਲਗਾਏ ਗਏ ਨੇ, ਜਿਹੜੇ ਇੱਥੋਂ ਸੰਗਤਾਂ ਲੰਘਦੀਆਂ ਨੇ ਉਹਨਾਂ ਨੂੰ ਮੈਸੇਜ ਦਿੱਤਾ ਗਿਆ ਹੈ। ਲਾਲੀ ਵੀਰ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਜੇ ਆ ਜੀ ਸਾਈਡ ਜੀ ਤੇ ਆਪਾਂ ਸੜਕ ਤੋਂ। ਵੀਰ ਜੀ, ਹਰ ਸਾਲ ਤੁਸੀਂ ਵੱਖਰਾ ਉਪਰਾਲਾ ਕਰਦੇ ਹੋ, ਇੱਕ ਮੈਸੇਜ ਆ ਜਿਹੜਾ ਉਹ ਦੇਣ ਦੀ ਕੋਸ਼ਿਸ਼ ਕਰਦੇ ਹੋ ਤੇ ਇਸ ਬਾਰੇ ਵੱਖਰਾ ਬਿਲਕੁਲ ਅਲੱਗ ਕੀਤਾ ਹੈ ਜੀ, ਇਹ ਕਿੱਦਾਂ ਮਨ ਚ ਆਇਆ ਜੀ, ਕੀ ਸੋਚਦੇ ਹੋ?
ਇਹ ਤਾਂ ਜੀ ਜਿਵੇਂ ਤੁਹਾਨੂੰ ਸਾਹਿਬ ਵੀ ਹਰ ਵਾਰ ਕਰਦੇ ਆ, ਅਸੀਂ ਤਾਂ ਇਹ ਨੋਟਿਸ ਕਰੀਆ ਚੀਜ਼ ਵੀ ਇੱਕ ਵਾਰ ਤਾਂ ਜਿਹੜੀ ਆਪਣੇ ਬੱਚੇ ਜਾ ਰਹੇ ਨੇ ਸ਼ਹੀਦੀ ਦਿਹਾੜੇ ਤੇ, ਜਿਹਨੂੰ ਆਪਾਂ ਹੁੱਲੜਬਾਜੀ ਕਹਿੰਦੇ ਆ, ਕੁਝ ਵੀ ਕਹੋ, ਚਲੋ ਗਿਆਨਤਾ ਕਹਿੰਦੇ, ਕੁਝ ਵੀ ਕਹੀਏ, ਉਹ ਕਰ ਰਹੇ ਨੇ, ਉਹਨਾਂ ਨੂੰ ਰੋਕਣ ਲਈ ਬਹੁਤ ਮੁਸ਼ੱਕਤ ਕਰਨੀ ਪੈਂਦੀ ਹੈ। ਤੇ ਅਸੀਂ ਉਹ ਹਰ ਵਾਰ ਅਸੀਂ ਫਿਰ ਨੋਟ ਕਰਿਆ ਵੀ ਕਿਸ ਨਾਲ ਰੁਕਦੇ ਨੇ ਉਹ। ਇਸ ਵਾਰ ਉਹ ਹੀ ਚੀਜ਼ ਟਰੈਕਟਰ ਹੀ ਕਰੇ ਜਿਹੜੀ ਉਹੀ ਚੀਜ਼ ਹੋਵੇ ਤੇ, ਪਰ ਉਹ ਕੱਲੀ ਇਹ ਨਹੀਂ ਟਰੈਕਟ ਕਰਨ ਦੀ ਚੀਜ਼ਾਂ, ਹੁਣ ਮੈਂ ਸੜਕ ਤੇ ਕੁਛ ਸੁੱਟ ਦਿੰਦਾ, ਉਹਦਾ ਕੋਈ ਉਹਦੇ ਨਾਲ ਵੀ ਰੁਕ ਜਾਣਗੇ। ਪਰ ਮੈਂ ਚਾਹੁੰਦਾ ਵੀ ਖੁਦ ਰੁਕਣ ਉਹ, ਤੇ ਉਹਦੇ ਨਾਲ ਜਦੋਂ ਰੁਕਦੇ ਨੇ ਤਾਂ ਕੁਛ ਨਾ ਕੁਛ ਸੁਨੇਹਾ ਵੀ ਮਿਲੇ ਮੇਰਾ, ਤੇ ਡੂੰਘਾ ਸੁਨੇਹਾ ਜਾਵੇ ਕਿਸੇ ਢੰਗ ਨਾਲ ਕੋਈ ਜਿਹਦਾ ਕੋਈ ਮਤਲਬ ਨਿਕਲੇ। ਤੇ ਹੁਣ ਇਹ ਚੀਜ਼ ਇਸੇ ਕਰਕੇ ਹੁਣ ਇਹ ਚੀਜ਼ ਇਹ ਬਣਾਈ ਮੈਂ, ਪਰਮਾਤਮਾ ਨੇ ਕਿਰਪਾ ਕਰੀ ਦਿਮਾਗ 'ਚ ਮੇਰੇ ਪਾਈ, ਤੇ ਹੁਣ ਇਹ ਚੀਜ਼ ਬਣਾਈ ਆਪਾਂ ਨੇ। ਇਹ ਆਪਣੀ ਇਹ ਆ ਜਿਹੜੀ ਕ੍ਰੇਨ ਆ, ਇਹ ਕ੍ਰੇਨ ਨਹੀਂ ਹੈ ਇਹ ਦਿਖਾਈ ਆਪਾਂ ਨੇ ਅਗਿਆਨਤਾ, ਵਿਖਾਵੇਬਾਜ਼ੀ ਤੇ ਹੁੱਲੜਬਾਜ਼ੀ ਦੀ ਕਿੱਲੀ ਆ।
ਜੀ,
ਇਹਦੇ ਉੱਪਰ ਆਪਾਂ ਨੇ ਆਪਣੀ ਜਿਹੜੀ ਸੰਗ ਸ਼ਰਮ ਤੇ ਜ਼ਮੀਰ ਟੰਗਤੀ।
ਅੱਛਾ, ਇਹ ਕਿੱਲੀ ਬਣਾਈ ਹੈ ਜੀ, ਦਿਖਾਇਓ।
ਹਾਂ, ਇਹ ਕਿੱਲੀ ਆ ਜੀ, ਆਪਾਂ ਕਹਿੰਦੇ ਸੰਗ ਸ਼ਰਮ ਆ, ਇਹ ਕਿੱਲੀ ਆ ਜੀ। ਇਹ ਉਹ ਲਿਖਿਆ ਵਾ ਅਗਿਆਨਤਾ, ਵਿਖਾਵੇਬਾਜ਼ੀ ਤੇ ਹੁੱਲੜਬਾਜ਼ੀ ਦੀ ਕਿੱਲੀ।
ਹਾਂ,
ਇਹਦੇ ਉੱਪਰ ਆਪਾਂ ਨੇ ਆਪਣੀ ਸਾਰੀ ਸੰਗ ਸ਼ਰਮ ਤੇ ਜ਼ਮੀਰ ਟੰਗਤੀ।
ਵਾਹ ਜੀ ਵਾਹ।
ਇਹ ਟੰਗੀ ਬੈਠੇ ਆ ਤਾਂ ਹੀ ਇਹ ਕੁਝ ਹੋ ਰਿਹਾ ਹੈ। ਜੇ ਆਪਾਂ ਨੂੰ ਸੰਗ, ਜੇ ਇਹਦੇ ਵਿੱਚ ਇਹ ਵੀ ਨਹੀਂ ਵੀ ਕੱਲੀ ਵਿਖਾਵੇਬਾਜ਼ੀ, ਨਾਲ ਅਗਿਆਨਤਾ ਵੀ ਆ।
ਹਾਂ ਹਾਂ,
ਇਹ ਕਸੂਰ ਉਹਨਾਂ ਦਾ ਵੀ ਨਹੀਂ ਵਿੱਚ, ਮੈਂ ਕਹਿੰਦਾ ਤਾਂ ਹੀ ਮੈਂ ਅਗਿਆਨਤਾ ਵੀ ਆ ਕਿੱਲੀ ਦੇ, ਕਿੱਲੀ ਅਗਿਆਨਤਾ ਵੀ ਨਾਲ ਹੈ ਇਸ ਵਿੱਚ, ਕਿੱਲੀ ਆ ਜਿਹੜੀ ਇਹਦੇ ਵਿੱਚ।
ਹਾਂ, ਹੂੰ,
ਹਾਂ, ਅਗਿਆਨਤਾ ਇਹ ਨਾਲ ਤੇ ਨਾਲ ਹੁੱਲੜਬਾਜ਼ੀ, ਵਿਖਾਵੇਬਾਜ਼ੀ, ਇਹ ਚੀਜ਼ਾਂ ਭਾਰੂ ਹੋ ਗਈਆਂ ਆਪਣੇ ਤੇ ਹਾਵੀ।
ਹਾਂ,
ਅਗਿਆਨਤਾ ਵੀ ਹਾਵੀ ਆ, ਅਗਿਆਨਤਾ 'ਚ ਪਤਾ ਹੀ ਨਹੀਂ, ਗਿਆਨ ਹੀ ਨਹੀਂ।
ਹੂੰ,
ਉਹ ਉਹਦੇ ਗਲਤੀ, ਉਹ ਬੱਚਿਆਂ ਦੀ ਵੀ ਗਲਤੀ ਨਹੀਂ, ਗਲਤੀ ਕਸੂਰ ਆਪਣੇ ਨੇ ਜ਼ਿਆਦਾ। ਮੈਨੂੰ ਬੱਚਿਆਂ ਨੂੰ ਮੈਂ ਵੱਧ ਆਪਣੇ ਆਪ ਨੂੰ, ਆਪਣੇ ਪ੍ਰਚਾਰਕਾਂ ਨੂੰ ਜਾਂ ਆਪਣੇ ਜਿਹੜਾ ਢੰਗ ਆ ਉਹਨਾਂ ਨੂੰ ਕਸੂਰਵਾਰ ਆਪਣੇ ਸਮਾਜ ਨੂੰ ਮੰਨਦਾ।
ਹਾਂ ਜੀ ਜੀ,
ਬੱਚੇ, ਕਿਉਂਕਿ ਸਮਾਜ, ਬੱਚੇ ਵੀ ਸਮਾਜ ਦੇ ਵਿੱਚ ਹਿੱਸਾ ਹੀ ਨੇ, ਪਰ ਉਹਨਾਂ ਨੂੰ ਜਦੋਂ ਸੇਧ ਜੀ ਮਿਲੇ ਨਹੀਂ ਰਹੀ ਕਿਤੋਂ, ਜਦੋਂ ਤੁਰਦੇ ਨੇ ਪਿੰਡੋਂ ਪਿੰਡ ਤੋਂ ਲੈਵਲ ਤੇ ਕਿਵੇਂ ਤੁਰ ਪਏ।
ਹਾਂ, ਹੂੰ
ਹੁਣ ਇੱਥੇ ਆ ਕੇ ਮੈਂ ਰੋਕਦਾ, ਮੈਨੂੰ ਬੰਦੇ ਕਹਿੰਦੇ ਨੇ ਤੂੰ ਇਕੱਲਾ ਜੰਮ ਪਿਆ ਜਾਂ ਵੀ ਤੂੰ ਇਹਨਾਂ ਨੂੰ ਰੋਕ ਰਿਹਾ।
ਜੀ,
ਪਰ ਮੈਂ ਸੋਚਦਾ ਵੀ ਪਿੰਡ ਦੇ ਵਿੱਚ ਵੀ ਤਾਂ ਪਿੰਡੋਂ ਚੱਲ ਰਹੇ ਨੇ ਇਹ ਚੀਜ਼ ਕਰਕੇ। ਹੁਣ ਪਿੰਡ ਦੇ ਵਿੱਚ ਵੀ ਆਪਣਾ ਬੰਦੇ ਬੈਠੇ ਨੇ, ਉਹਨਾਂ ਨੂੰ ਉਹ ਕਿਉਂ ਨਹੀਂ ਰੋਕਦੇ ਇਹਨਾਂ ਨੂੰ? ਪਿੰਡੋਂ ਸਟਾਰਟ ਕਿਉਂ ਹੋ ਰਹੇ ਨੇ ਇਹ ਚੀਜ਼ ਨਾਲ? ਉਹਨਾਂ ਨੂੰ ਸਮਝਾਇਆ ਜਾਵੇ ਕਿੱਥੇ ਜਾ ਰਹੇ ਆਪਾਂ, ਕਿਹੋ ਜਿਹਾ ਉੱਥੇ ਮੌਕਾ ਹੈ। ਠੀਕ ਆ, ਆਪਾਂ ਕਹਿੰਦੇ ਵੀ ਬਹੁਤ ਬੰਦੇ ਕਹਿੰਦੇ ਨੇ ਵੀ ਚੜ੍ਹਦੀ ਕਲਾ ਦਾ ਮੇਰੇ ਨਾਲ ਵੀ ਇਹ ਵੀ ਹੁਣ ਤੁਹਾਨੂੰ ਦੱਸਿਆ ਵੀ ਇੰਨੇ ਸਾਲ ਹੋ ਗਏ, ਬਹੁਤ ਤਰ੍ਹਾਂ ਦੇ ਸਾਨੂੰ ਇੱਥੇ ਤਜਰਬੇ ਹੁੰਦੇ ਨੇ। ਹੁਣ ਮੈਨੂੰ ਬਹੁਤ ਵੀਰ ਕਹੀ ਜਾਂਦੇ ਨੇ ਕਿ ਤੂੰ ਯਾਰ ਉੱਥੇ ਦਾ ਚੜ੍ਹਦੀ ਕਲਾ ਦਾ ਪਰਮਾਤਮਾ ਨੇ ਕਿਹਾ ਪ੍ਰਤੀਕ ਆ ਵੀ ਚੜ੍ਹਦੀ ਕਲਾ ਕੁਰਬਾਨੀਆਂ ਦਿੱਤੀਆਂ ਨੇ, ਜੈਕਾਰੇ ਲਾਉਂਦੇ ਨੇ ਵੀ ਸਾਹਿਬਜ਼ਾਦੇ ਦਾ ਨੀਹਾਂ 'ਚ ਖੜੇ ਵੀ ਜੈਕਾਰੇ ਗਜਾਉਂਦੇ ਸੀ, ਵੀ ਤੂੰ ਯਾਰ ਇਹਨਾਂ ਨੂੰ ਢੈਂਦੀ ਕਲਾ ਤੂੰ ਕਹਿੰਦਾ ਰੋਕ ਕੇ ਜਾਓ। ਤਾਂ ਮੈਂ ਵੀਰ ਇੱਕ ਬੇਨਤੀ ਕਰਦਾ, ਮੈਂ ਰੋਣ ਨੂੰ ਨਹੀਂ ਕਹਿੰਦਾ, ਮੈਂ ਕਹਿੰਦਾ ਵੀ ਉਹਦੇ 'ਚ ਮੈਂ ਇੱਕ ਫਿਰ ਚੀਜ਼ ਦਿਖਾਉਣਾ ਤੁਹਾਨੂੰ, ਮੈਂ ਹੱਥਾਂ ਦਾ ਉਹਨਾਂ ਨੂੰ ਇੱਕ ਮੈਸੇਜ ਦਿੰਦਾ, ਚੜ੍ਹਦੀ ਕਲਾ ਤੇ ਹੁੱਲੜਬਾਜ਼ੀ 'ਚ ਫਰਕ ਕੀ ਆ। ਉਹਨਾਂ ਨੇ ਆਹ ਮੇਰੇ ਹੱਥ ਨੇ ਜੀ, ਹੁਣ ਹੱਥਾਂ ਨਾਲ ਮੈਂ ਆਹ ਐ ਵਜਾ ਰਿਹਾ, ਇਹ ਕੀ ਆ ਜੀ? ਇਹ ਗਿੱਧਾ ਪੈ ਰਿਹਾ। ਅਸੀਂ ਹੱਥਾਂ ਨੂੰ ਜੇ ਮੈਂ ਆਹ ਕਰ ਰਿਹਾ, ਮੈਂ ਤਾੜੀ ਵੱਜ ਰਹੀ ਆ। ਮੈਂ ਚਾਹੁੰਦਾ ਵੀਰੋ ਤਾੜੀਆਂ ਮਾਰਦੇ ਜਾਓ, ਗਿੱਧਾ ਪਾਉਂਦੇ ਨਾ ਜਾਓ। ਹੁੱਲੜਬਾਜ਼ੀ ਗਿੱਧਾ ਹੈ। ਇਹਦਾ ਫਰਕ ਮੰਨੋ ਤੁਸੀਂ, ਜਿਹੜੀ ਹੁੱਲੜਬਾਜ਼ੀ ਤੇ ਜਿਹੜਾ ਚੜ੍ਹਦੀ ਕਲਾ ਦਾ ਫਰਕ ਦੇਖੋ ਕੀ ਆ। ਇਹਨਾਂ ਨੇ ਤਾਂ ਗਿੱਧੇ ਨੂੰ ਹੀ ਚੜ੍ਹਦੀ ਕਲਾ ਮੰਨੀ ਜਾ ਰਹੇ ਨੇ।
ਚੜ੍ਹਦੀ ਕਲਾ ਤਾਂ ਸਾਡੇ ਜੈਕਾਰੇ ਨੇ ਜੀ, ਜੈਕਾਰੇ ਬੁਲਾਉਂਦੇ ਜਾਓ।
ਹਾਂ ਹਾਂ ਜੀ, ਹਾਂ ਹਾਂ ਹਾਂ, ਜੈਕਾਰੇ ਵਜਾਉਂਦੇ ਜਾਓ, ਪਾਠ ਕਰਦੇ ਜਾਓ, ਉਹਨਾਂ ਦੀ ਸੋਚ ਤੇ ਖੜੋ, ਕੀ ਕਰਦੇ ਸੀ, ਕਾਹਦੇ ਲਈ ਖੜੇ ਸੀ ਉਹ, ਇਹ ਚੀਜ਼ ਆ। ਹੁਣ ਮੈਂ ਕੋਈ ਵਿਦਵਾਨ ਤਾਂ ਨਹੀਂ ਵੱਡਾ, ਪਰ ਜਿੰਨੀ ਕੁ ਮੇਰੀ ਸਮਝ ਆ ਪ੍ਰਮਾਤਮਾ ਨੇ ਬਖਸ਼ੀ, ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਦਾ। ਇਸੇ ਕਾਰਨ ਇਸ ਵਾਰ ਥੋੜੀ ਜਿਹੀ ਇੱਕ ਗਲਤੀ ਲੱਗੀ ਜਾਂ
ਹਾਂ, ਉਹ ਮੈਸੇਜ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਿਹਾ ਏ, ਉੱਥੇ ਤੁਸੀਂ ਲਿਖਤਾ ਸੀ ਸਿੱਖ ਕੌਮ ਦੀ, ਤੇ ਉਹ ਹੁਣ ਚੇਂਜ ਕਰਤਾ ਜੀ, ਤੇ ਕੀ ਕਹੇਂਗੇ ਉਹ ਸੰਗਤਾਂ ਨੂੰ ਉਹਦੇ ਬਾਰੇ?
ਹਾਂ ਉਹਦੇ ਮੈਂ ਸੀ ਨੋਟ ਕਰਿਆ ਜੀ। ਹਾਂ ਹਾਂਜੀ, ਹਾਂ, ਸੰਗਤਾਂ ਨੂੰ ਉਹਦੇ ਬਾਰੇ ਕਹਿਣਾ ਚਾਹੁੰਦਾ ਵੀ ਮੈਂ ਤਾਂ ਅਸਲ ਵਿੱਚ ਜੋ ਚੀਜ਼ ਲਿਖੀ ਆ, ਲੋਕ ਇਹਨੂੰ ਕੀ ਕਰ ਰਹੇ, ਇਹਦੇ ਪ੍ਰੋਬਲਮ ਕੀ ਆ ਰਹੀ ਆ, ਜੋ ਵੀ ਬੰਦਾ ਜਾਂਦੇ ਨੇ, ਸੰਗਤ ਜਾਂਦੀ ਆ, ਇਹਦੀ ਵੀਡੀਓ ਬਣਾ ਕੇ ਲੋਕ ਸ਼ੇਅਰ ਕਰ ਰਹੇ ਨੇ, ਕੋਈ ਵੀ ਸੋਸ਼ਲ ਮੀਡੀਆ ਤੇ ਹੋ ਰਹੀ ਆ, ਸਾਨੂੰ ਤਾਂ ਪਤਾ ਨਹੀਂ ਕੋਈ ਕੀ ਹੋ ਰਿਹਾ। ਤੇ ਉਹਦੇ ਵਿੱਚ ਮੈਂ ਜਦੋਂ ਪਤਾ ਕਿਸੇ ਨੇ ਮੈਨੂੰ ਸ਼ੇਅਰ ਕਰਿਆ ਵੀ ਇਸ ਤਰ੍ਹਾਂ ਕੋਈ ਗਲਤ ਬੋਲ ਰਹੇ ਨੇ ਲੋਕ ਜਾਂ ਗਲਤ ਮੈਸੇਜ ਚਲਿਆ ਗਿਆ ਆਪਣਾ, ਤੇ ਵੈਸੇ ਤਾਂ ਜਿਹੜਾ ਮੈਂ ਆਪਣੇ ਵੱਲੋਂ ਲਿਖਿਆ ਸੀ ਕੁਝ ਸੋਚ ਸਮਝ ਕੇ ਲਿਖਿਆ ਸੀ, ਕਿਉਂਕਿ ਮੈਂ ਇਹ ਲਿਖਿਆ ਸੀ, ਹੁਣ ਮੈਂ ਉਹਦੇ ਲਈ ਵੀ ਇੱਕ ਸਲੋਗਨ ਇੱਧਰ ਤਿਆਰ ਕਰਿਆ, ਇੱਥੇ ਲਾਵਾਂਗੇ, ਫਲੈਕਸ ਬਣਨੀ ਦੇ ਕੇ ਆਇਆ ਮੈਂ, ਕਿ ਸਾਡੇ ਗੁਰੂਆਂ ਨੇ ਕਿਹਾ ਕਿ ਜ਼ੁਲਮ ਕਰਨਾ ਪਾਪ ਆ, ਤਾਂ ਜ਼ੁਲਮ ਸਹਿਣਾ ਵੀ ਪਾਪ ਆ, ਤੇ ਹੁੱਲੜਬਾਜੀ ਇਹਨਾਂ ਦਿਨਾਂ ਵਿੱਚ ਜਿਹੜਾ ਵਿਖਾਵਾ ਤੇ ਹੁੱਲੜਬਾਜੀ ਇੱਕ ਜ਼ੁਲਮ ਆ।
ਜੀ ਜੀ।
ਤੇ ਮੈਂ ਸਿੱਖ ਕੌਮ ਨੂੰ ਤਾਂ ਇਹਦੇ ਵਿੱਚ ਮੈਂ ਲਿਖਿਆ ਸੀ ਪੂਰਾ ਕੌਮ ਨੂੰ ਕਿ ਜਿਹੜੇ ਬਹੁਤ ਬੰਦੇ ਕਹਿੰਦੇ ਨੇ ਜੀ ਯਾਰ ਵੀ ਚਾਰ ਬੰਦੇ ਹੁੱਲੜਬਾਜੀ ਕਰਦੇ ਨੇ, ਵੀ ਤੂੰ ਸਾਰਿਆਂ ਨੂੰ ਬਦਨਾਮ ਕਰਤਾ, ਸੋਚ ਸੀ ਬੰਦਿਆਂ ਦੀ, ਕਿਉਂਕਿ ਇਹ ਤਾਂ ਉਹਨਾਂ ਨੂੰ ਮੈਂ ਇੱਥੇ ਤਾਂ ਸਮਝਾ ਸਕਦਾ ਇਹ ਗੱਲ। ਹੁਣ ਜਿਹੜਾ ਜਿਹਨੇ ਵੀਡੀਓ ਪਾ ਲਈ, ਪੜ੍ਹ ਦੇਖ ਲਈ, ਉਹਨੂੰ ਤਾਂ ਪਤਾ ਨਹੀਂ ਮੈਂ ਕੀ ਮੇਰੇ ਸੋਚ ਆ, ਕਿਵੇਂ ਲਿਖਿਆ ਸੀ।
ਹਾਂ
ਤਾਂ ਮੈਂ ਇਹ ਦੇਖਦਾ ਵੀ ਜੇ ਹੁਣ ਤੁਸੀਂ ਕਹਿੰਦੇ ਵੀ 10 ਬੰਦੇ ਗਲਤ ਨੇ ਯਾਰ, 90 ਬੰਦੇ ਠੀਕ ਸੀ, ਤੂੰ ਸਾਰਿਆਂ ਨੂੰ ਇੱਕ ਟਾਰਗੇਟ ਸਾਰੇ ਕੌਮ ਤੇ ਹੀ ਰੱਖਤਾ।
ਜੀ।
ਮੈਂ ਇਹ ਰੱਖਿਆ, ਜੇ ਹੁਣ ਇਹ 'ਚ ਲਿਖਿਆ ਮੈਂ ਸੰਗ ਸ਼ਰਮ ਜ਼ਮੀਰ ਮਰ ਗਈ ਸਾਡੀ, ਹੁਣ ਤੁਸੀਂ ਮੈਂ ਸਹੀ ਆ, ਇਹ ਬੰਦਾ ਗਲਤ ਜਾ ਰਿਹਾ, ਮੇਰੇ ਪਿੰਡ ਦਾ ਬੰਦਾ ਹੈ, ਮੈਂ 10, ਅਸੀਂ 90 100 ਬੰਦਿਆਂ ਪਿੰਡ 'ਚ, ਇਹ 10 ਬੰਦਿਆਂ ਦਾ ਗਰੁੱਪ ਗਲਤ ਆ, ਅਸੀਂ 90 ਬੰਦੇ ਸਹੀ ਆ। ਅਸੀਂ ਮੰਨ ਲਓ ਵੀ ਅਸੀਂ ਗਲਤ ਨਹੀਂ ਕਰ ਰਹੇ, ਪਰ 10 ਬੰਦਿਆਂ ਨੂੰ ਰੋਕ ਨਹੀਂ ਰਹੇ, ਇਹਦਾ ਮਤਲਬ ਜੇ ਮੇਰੀ ਅਸੀਂ ਵੀ ਗਲਤ ਆ, ਸਾਡੀ ਵੀ ਜ਼ਮੀਰ ਨਹੀਂ ਜਾਗੀ।
ਅਸੀਂ ਵੀ ਗਲਤ ਆ।
ਇਹਦਾ ਕਾਰਨ ਇਹ ਸੀ, ਠੀਕ ਆ, ਕਿਸੇ ਨੂੰ ਗਲਤ ਲੱਗਿਆ ਹੋਵੇ, ਮੈਂ ਕੋਈ ਵਿਦਵਾਨ ਨਹੀਂ, ਪਰ ਮੈਂ ਇਹ ਸੋਚਦਾ ਵੀ ਜਿਹੜੇ ਬੰਦੇ 10, ਜਿਹੜੇ 10 ਨੂੰ 90 ਬੰਦੇ ਰੋਕ ਨਹੀਂ ਸਕਦੇ ਯਾਰ, ਸਾਡੀ ਕੀ ਜ਼ਮੀਰ ਆ? ਅਸੀਂ ਤਾਂ ਫਿਰ ਘਰੇ ਰਜਾਈ 'ਚ ਬੈਠੇ ਆ। ਹੁਣ ਇਹਦੀ ਕਮੈਂਟ ਵੀ ਰਜਾਈਆਂ 'ਚ ਬਹਿ ਕੇ ਹੋ ਰਹੇ ਨੇ ਇੱਥੇ ਗਰਾਊਂਡ। ਮੈਂ ਤਾਂ ਲਿਖਿਆ ਵੀ ਇਸ ਵਾਰ ਵੀਰ ਵੀ ਇਹ ਚੀਜ਼ ਇਕੱਲੇ ਚੰਗਾ ਉਪਰਾਲਾ ਕਹਿਣ ਨਾਲ ਨਹੀਂ ਰੁਕਣੀ, ਬਾਹਰ ਆਓ, ਸਾਡੇ ਨਾਲ ਗਰਾਊਂਡ ਲੈਵਲ ਤੇ ਰੁਕੋ। ਤੁਸੀਂ ਕੋਈ ਮੈਨੂੰ ਸਾਬਤ ਕਰੇ ਕਿਤੇ ਪੰਜਾਬ ਦੇ ਵਿੱਚ ਕੋਈ ਉਪਰਾਲਾ ਕਰਿਆ ਹੋਵੇ ਕਿਸੇ ਨੇ। ਇਹ ਕਹਿ ਨਹੀਂ, ਮੈਂ 8 ਸਾਲ ਹੋ ਗਏ, ਇਸ ਵਾਰ 8ਵਾਂ ਸਾਲ ਆ, ਪ੍ਰਮਾਤਮਾ ਨੇ ਕਿਰਪਾ ਕਰੀ ਕਿਸ 8 ਸਾਲ ਦੇ ਵਿੱਚ ਕਿਸੇ ਦਾ ਕੋਈ ਬੰਦਾ ਕਿਤੇ ਦਾ ਸੁਣਿਆ ਹੋਵੇ, ਮੈਂ ਕਿਸ ਕਰਿਆ ਹੋਵੇ ਕਿਸੇ ਨੇ ਕੁਝ, ਕਿਸੇ ਨੇ ਗਰਾਊਂਡ ਲੈਵਲ ਤੇ।
ਜੀ।
ਹਾਂ, ਸੋਸ਼ਲ ਮੀਡੀਆ ਤੇ ਬਹੁਤ ਬੰਦੇ ਵੀਡੀਓ ਬਣਾਉਂਦੇ ਨੇ, ਠੀਕ ਆ, ਉਹਨਾਂ ਦਾ ਉਹ ਵੀ ਚਲੋ ਜਿੰਨਾ ਆਪਣੇ ਵੱਲੋਂ ਕਰ ਰਹੇ ਨੇ, ਕਰ ਸਕਦੇ ਨੇ, ਕਰ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਆ ਮੈਂ। ਪਰ ਗਰਾਊਂਡ ਲੈਵਲ ਤੇ ਪਿੰਡ ਪਹਿਲਾਂ ਤਾਂ ਜੀ ਪਿੰਡ ਘਰ ਤੋਂ ਸਟਾਰਟ ਹੋਣਾ ਚਾਹੀਦਾ ਆਪਣੇ ਮਾਂ, ਸਟਾਰਟ ਤਾਂ ਮੇਰੇ ਘਰ ਤੋਂ ਹੋਣਾ ਚਾਹੀਦਾ।
ਆਪਣੇ ਘਰ ਤੋਂ ਜੀ।
ਪਹਿਲਾਂ ਮੈਂ ਦੇਖਾਂ ਵੀ ਮੈਂ ਖੁਦ ਹੁੱਲੜਬਾਜ਼ੀ ਤਾਂ ਨਹੀਂ ਕਰਦਾ, ਕਿਉਂਕਿ ਹੁੱਲੜਬਾਜ਼ੀ ਵੀ ਅੱਧਿਆਂ ਨੂੰ ਤਾਂ ਹੁੱਲੜਬਾਜ਼ੀ ਸਮਝ ਨਹੀਂ ਆ ਰਹੀ ਹੁਣ ਕੋਈ ਜਿਹੜਾ ਵਿਖਾਵਾ ਹੁੱਲੜਬਾਜ਼ੀ ਤਾਂ ਹੀ ਚੁਣਿਆ ਵਿਖਾਵਾ ਵੀ ਜਿਹੜਾ ਹੁਣ ਟਰੈਕਟਰ ਟਰਾਲੇ ਜਾ ਰਹੇ ਨੇ, ਬਹੁਤ ਬੰਦੇ ਕਹਿੰਦੇ ਨੇ ਥੋੜ੍ਹਾ ਜਿਹਾ ਨੈਗੇਟਿਵ ਵਿੱਚ ਵੀ ਚੱਲਦੇ ਨੇ ਵੀਰ, ਉਹ ਕਹਿੰਦੇ ਨੇ ਜੀ ਵੀ ਇਸ ਤਰ੍ਹਾਂ ਤਾਂ ਕਿਸੇ ਨੇ ਜਾਣਾ ਹੀ ਨਹੀਂ, ਵੀ ਤੂੰ ਜੇ ਜਾਣਦੇ ਤਾਂ ਹੈਗੇ। ਪਰ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਦਾ ਮੈਂ ਤਾਂ ਚਾਹਣਾ ਵੱਧ ਤੋਂ ਵੱਧ ਆਉਣ। ਅਸੀਂ ਕਿਸੇ ਕਾਰਨ ਕੋਈ ਵਿਰੋਧ ਮੈਨੂੰ ਇਹ ਤਾਂ ਕਹੋ, ਮੈਂ ਕਿਸੇ ਨੂੰ ਕਹਿਣਾ ਵੀ ਇੱਥੇ ਆਉਣਾ ਨਹੀਂ, ਮੈਂ ਤਾਂ ਚਾਹਣਾ ਮੇਰੇ
ਵੀਰ ਜੀ, ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਇਦਾਂ ਕਰਨ ਨਾਲ ਕੀ ਹੁੰਦਾ ਹੈ, ਜੇ ਉਹਨਾਂ ਨੂੰ ਸਮਝਾਇਆ ਰੋਕ ਕੇ ਵੀ ਜਾ ਸਕਦਾ ਹੈ, ਮੈਸੇਜ ਹੋਰ ਵੀ ਦਿੱਤੇ ਜਾ ਸਕਦੇ ਨੇ। ਟਰੈਕਟਰ ਇਦਾਂ ਟੰਗ ਕੇ, ਜਿੱਦਾਂ ਪਿਛਲੀ ਵਾਰ ਟਰੈਕਟਰ ਚੱਲ ਰਹੇ ਸੀ, ਇਹ ਕਰਕੇ ਇਹਦੇ ਨਾਲ ਕੀ ਹੋਊਗਾ, ਇਹ ਵੀ ਕਹਿੰਦੇ ਨੇ ਲੋਕ।
ਇਹਦੇ ਬਾਰੇ ਵੀ ਮੈਂ ਬਾਕੀ ਤੁਸੀਂ ਮੇਰੇ ਤੋਂ ਬਿਨਾਂ ਲੰਗਰਾਂ ਤੇ ਜਾਂ ਪਿੰਡ ਦੇ ਵਿੱਚ ਵੀ ਇਹਦੇ ਲਈ ਤੁਸੀਂ ਮੈਂ ਚਾਹਣਾ ਕੁਛ ਨਾ ਕੁਛ ਪਤਾ ਕਰਿਆ ਜਾਵੇ ਵੀ ਟਰਾਲੀ ਤੁਸੀਂ ਰੋਕ ਕੇ ਦਿਖਾਓ ਜਿਹੜੀ ਵੀ ਕਿਵੇਂ ਰੁਕਦੀ ਆ। ਉਹ ਤਾਂ ਵੀਰ ਜੀ ਕਹਿੰਦੇ ਨੇ ਜੀ ਜਦੋਂ ਹੱਥ ਆਉਂਦੇ ਨੇ ਅਸੀਂ ਉਹਨੂੰ ਹੱਥ ਬੰਨ੍ਹ ਕੇ ਰੋਕਦੇ ਵੀ ਆ, ਤਾਂ ਪਹਿਲੀ ਵਾਰ ਅਸੀਂ ਰੋਕ ਕੇ ਸਟਾਰਟ ਕਰਿਆ ਸੀ, ਪਰ ਬਸ ਉਹ ਸਮਝ ਲਓ ਉੱਪਰ ਦੀ ਲੰਘਾਉਣ ਵਾਲਾ ਕੰਮ ਆ। ਉਹ ਕਹਿੰਦੇ ਨੇ ਵੀ ਪਰਾਂ ਹੋ ਜਾਓ, ਵੀ ਸੱਚ ਉਹਨੂੰ ਤਾਂ ਇਹ ਲੱਗਦਾ ਵੀ ਲੰਗਰ ਹੀ ਰੋਕ ਰਿਹਾ। ਤਾਂ ਇਹ ਅਸੀਂ ਇੱਕ ਇਹ ਤਾਂ ਬਣਾਇਆ, ਇਹਦੇ 'ਚ ਇੱਕ ਤਾਂ ਸੁਨੇਹਾ ਵੀ ਆ ਤੇ ਇੱਕ ਉਹਨਾਂ ਨੂੰ ਡਾਇਰੈਕਟ ਕਰਕੇ ਜਿਵੇਂ ਨਵੀਂ ਯੂਥ ਆ, ਉਹਨਾਂ ਨੂੰ ਤਾਂ ਇਹ ਲੱਗਦਾ ਵੀ ਕੀ ਆ, ਚਾਹੇ ਉਹ ਆਪਣੇ ਵੱਲੋਂ ਰੀਲ ਹੀ ਬਣਾਈ ਜਾਣੇ ਦੀ ਕੁਝ ਸੋਸ਼ਲ ਮੀਡੀਆ ਤੇ ਰੀਲ ਸਟੋਰੀ, ਮੈਨੂੰ ਨਹੀਂ ਪਤਾ ਕੀ ਕੁਝ ਸਿਸਟਮ ਆ ਉਹ ਬਣਾਉਣ, ਪਰ ਕਿਤੇ ਨਾ ਕਿਤੇ ਉਹ ਹੋ ਸਕਦਾ ਉਹਨਾਂ ਦੇ ਮਾਂ-ਬਾਪ ਦੇਖਣ, ਕੋਈ ਉਹਨਾਂ ਦਾ ਰਿਸ਼ਤੇਦਾਰ ਦੇਖ ਕੇ ਹੋ ਸਕਦਾ ਉਹਨਾਂ ਨੂੰ ਸਮਝਾਵੇ ਵੀ ਤੁਹਾਡੇ ਤੇ ਜਾਂ ਇਹ ਗਲਤ ਹੋ ਰਿਹਾ।
ਅਸਰ ਪੈ ਰਿਹਾ ਵੀਰ ਜੀ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਵੀ ਪਿਆ ਏ, ਸੁਧਾਰ ਆਇਆ ਏ।
ਇਹ ਤੁਹਾਨੂੰ ਮੈਂ ਖੁਦ ਮੰਨਦਾ ਮੈਂ। ਇਹ ਤੋਂ ਬਾਅਦ ਅਸੀਂ ਇਸ ਵਾਰ ਅਸੀਂ ਇੱਥੋਂ ਬਾਹਰ ਨਿਕਲ ਕੇ, ਅਸੀਂ ਤਾਂ ਪਹਿਲਾਂ ਇੱਥੇ ਤੱਕ ਸੀਮਿਤ ਸੀ, ਇਹਦੇ ਵਿੱਚ ਸਾਡੇ ਚਲੋ ਬੰਦਿਆਂ ਦੀ ਕਮੀ ਆ ਟੀਮ ਦੇ ਵਿੱਚ, ਤੇ ਇਸ ਵਾਰ ਅਸੀਂ ਨੇ ਵੀ ਕੋਸ਼ਿਸ਼ ਕੀਤੀ ਜਿੰਨਾ ਸਾਤੋਂ ਪੰਜਾਬ ਦੇ ਵਿੱਚ ਦੂਰ ਤੱਕ ਜਾਇਆ ਜਾਂਦਾ ਜਾਇਆ ਜਾਵੇ। ਇਸ ਵਾਰ ਅਸੀਂ ਸਪੈਸ਼ਲ ਪੋਸਟਰ ਬਣਵਾਏ, ਅਸੀਂ ਸੋਚਿਆ ਵੀ ਪਹਿਲਾਂ ਸਟਾਰਟ ਕਰਦੇ ਆ ਵੀ ਪਿੰਡੋਂ ਬੱਚੇ ਸਹੀ ਤੁਰਨ।
ਅੱਛਾ।
ਹੁਣ ਆਪਾਂ ਇੱਥੇ ਸੜਕਾਂ ਤੇ ਰੋਕਦੇ ਆ, ਜੇ ਪਿੰਡ ਲੈਵਲ ਤੇ ਹੀ ਮਤਲਬ ਲੰਗਰ ਕਮੇਟੀ ਜਿੱਥੋਂ ਲੰਗਰ ਲੈ ਕੇ ਆਉਂਦੇ ਨੇ, ਉੱਥੋਂ ਗੁਰੂ ਘਰਾਂ ਤੋਂ ਜਿੱਥੋਂ ਤੁਰਦੇ ਨੇ ਜਾਂ ਪਰਿਵਾਰ ਉਸ ਘਰੋਂ ਦੇਖੇ ਬੱਚਾ ਕਿਵੇਂ ਟਰਾਲੀ ਕੀ ਕੁਝ ਤਿਆਰ ਕਰ ਰਿਹਾ, ਸ਼ੋਸ਼ੇਬਾਜ਼ੀਆਂ ਕਰ ਰਿਹਾ, ਉਹਨੂੰ ਸਮਝਾਉਣ ਵੀ ਪਿੰਡ ਲੈਵਲ ਤੇ ਹੀ ਰੁਕ ਤੁਰ ਇੱਥੇ ਸਾਦਗੀ ਨਾਲ ਪਹਿਲੇ ਹੀ ਆਉਣ। ਪਰ ਉਹ ਥੋੜਾ ਜਿਹਾ ਅਸੀਂ ਲੇਟ ਹੋ ਗਏ। ਚਲੋ 18 ਕੁ ਤਰੀਕ ਤੋਂ ਅਸੀਂ ਕੰਮ ਸਟਾਰਟ ਕਰਿਆ ਤੇ ਉਹ ਤੋਂ ਬਾਅਦ ਫਿਰ ਅਸੀਂ ਜਿੱਥੇ ਵੀ ਖੜਦੇ ਸੀ ਅਸੀਂ ਰੁੱਕ ਕੇ ਲੋਕਾਂ ਦਾ ਇਹ ਨਹੀਂ ਹੈ ਕਿ ਇਕੱਲੇ ਅਸੀਂ ਪੋਸਟਰ ਚਿਪਕਾਉਣ ਤੱਕ ਸੀਮਿਤ ਰੱਖਿਆ। ਅਸੀਂ ਰੁਕਦੇ ਸੀ ਲੰਗਰਾਂ 'ਚ ਸ਼ੁਰੂ ਚਲਾ ਲਏ ਪਹਿਲਾਂ ਲੋਕਾਂ ਨੇ ਜਾਂ ਪੰਚਾਂ ਸਰਪੰਚ ਇੱਥੇ ਸਾਨੂੰ ਲੋਕਲ ਮਿਲਦੇ ਸੀ, ਉੱਧਰ ਅਸੀਂ ਮਾਨਸਾ ਬਠਿੰਡਾ ਸਾਈਡ ਬੈਲਟ ਤੇ ਗਏ ਤੇ ਉਧਰੋਂ ਹੀ ਕਿਉਂਕਿ ਜਾ ਰਹੇ ਆਪਣੇ ਆਪਣੇ ਏਰੀਏ 'ਚ ਉਧਰੋਂ ਆ ਰਹੇ ਨੇ। ਮੈਂ ਚਾਹੁੰਦਾ ਵੀ ਮੈਂ ਤਾਂ ਇੱਕ ਬੈਲਟ ਹੀ ਕਵਰ ਕਰ ਲਈ ਅਸੀਂ, ਜਾਣ ਦਾ ਜਲੰਧਰ ਸਾਈਡ ਵੀ ਚਲੇ ਜਾਏ, ਪਰ ਟੀਮ ਦੀ ਕਮੀ ਆ।
ਅੱਛਾ, ਪਿੰਡਾਂ 'ਚ ਜਾ ਕੇ ਤੁਸੀਂ ਪੋਸਟਰ ਵੰਡੇ, ਸਮਝਾਇਆ।
ਹਾਂ, ਪੋਸਟਰ ਲਗਾਏ, ਸਮਝਾਇਆ ਤੇ ਉਹ ਤੋਂ ਬਾਅਦ ਫਿਰ ਉਹਨਾਂ ਦੇ ਵਿਚਾਰ ਵੀ ਸੁਣੇ। ਹੁਣ ਮੇਰੇ ਕੋਲ ਵੀਡੀਓ ਵੀ ਬਣੀ ਆ ਬੰਦੇ ਦੀ, ਬੰਦੇ ਨੇ ਖੁਦ ਆਪਣੇ ਵੱਲੋਂ ਜੇ ਤੁਹਾਨੂੰ ਗਾਂ ਆਪਾਂ ਕਿਸੇ ਨੂੰ ਚੱਲ ਨਾਮ ਨਹੀਂ ਦਿਖਾਉਣਾ ਨਹੀਂ ਚਾਹੁੰਦਾ ਮੈਂ, ਉਹ ਬੰਦੇ ਨੇ ਖੁਦ ਮੰਨਿਆ, ਕਹਿੰਦਾ ਜੀ ਵੀ ਜਦੋਂ ਭਾਦਸੋਂ ਦੇ ਵਿੱਚ ਟਰੈਕਟਰ ਟਰਾਲੀ ਲੈ ਕੇ ਜਾਂਦੇ ਹਾਂ ਅਸੀਂ ਤਾਂ ਅਸੀਂ ਸਪੀਕਰ ਬੰਦ ਕਰ ਦਿੰਦੇ ਹਾਂ ਤੇ ਆਵਾਜ਼ ਰੇਸ ਘਟਾ ਦਿੰਦੇ ਹਾਂ। ਕਹਿੰਦਾ ਉਹਦੇ ਬਾਰੇ ਇਹ ਵੀ ਮੰਨਿਆ, ਪਰ ਉਹ ਤੋਂ ਬਾਅਦ ਕਹਿੰਦਾ ਫੇਰ ਚਲਾ ਦਿੰਦੇ ਨੇ। ਕਹਿੰਦਾ ਬੱਚਿਆਂ ਨੂੰ ਉਹ ਕਹਿੰਦਾ ਸੀ ਵੀ ਇਹ ਉਹ ਦੱਸਦਾ ਸੀ ਕਿ ਅਸੀਂ 8 ਬੰਦੇ ਜਾਂਦੇ ਹਾਂ ਟਰਾਲੀ ਟਰੈਕਟਰ ਲੈ ਕੇ, ਤੇ ਕਹਿੰਦਾ ਵੀ 8 ਦੇ 8 ਟਰੈਕਟਰ ਦੀ ਬਹਿੰਦੇ ਹਾਂ, ਟਰਾਲੀ ਦਾ ਸਿਰਫ ਅਸੀਂ ਸੌਣ ਲਈ ਵਰਤਦੇ ਹਾਂ। ਤੇ ਉਹ ਖੁਦ ਮੰਨਦਾ। ਮੈਂ ਕਿਹਾ ਵੀ ਕਿਉਂ ਰੋਕਦੇ ਨੇ ਤੁਸੀਂ? ਕਹਿੰਦਾ ਬੱਚੇ ਮੰਨਦੇ ਨਹੀਂ, ਉਹ ਬੰਦਾ ਚਲਾਉਣ। ਕਹਿੰਦਾ ਮੈਂ ਕਿਹਾ ਵੀ, ਕਹਿੰਦਾ ਮੈਂ ਗੱਡੀ ਟਰੈਕਟਰ ਲੈ ਕੇ ਜਾਂਦਾ, ਕਹਿੰਦਾ ਮੰਨਦੇ ਨਹੀਂ ਹੈਗੇ। ਚਲੋ ਉਹ ਤੋਂ ਬਾਅਦ ਚਲੋ ਹੁਣ ਇਹ ਮੈਨੂੰ ਇਹ ਤੇ ਇਹ ਤੋਂ ਬਾਅਦ ਆਪਣੇ ਇੱਕ ਉਹਨਾਂ ਦੇ ਤੇ ਉਹ ਕਹਿੰਦਾ ਵੀ ਜਦੋਂ ਭਾਦਸੋਂ ਦੇ ਵਿੱਚ ਵੜ ਜਾਂਦੇ ਆ, ਕਹਿੰਦਾ ਪਹਿਲਾਂ ਹੀ ਕਹਿੰਦੇ ਨੇ ਬੰਦ ਕਰੋ ਵੀ ਟਰੈਕਟਰ ਬੰਦ, ਅਸੀਂ ਬਸ ਸਪੀਕਰ ਬੰਦ ਕਰ ਲਾ, ਉਹ ਤੋਂ ਬਾਅਦ ਕਹਿੰਦੇ ਨੇ ਵੀ ਰੇਸ ਸਹੀ ਕਰ ਲਾ, ਉਹ ਤੋਂ ਬਾਅਦ ਜਾ ਕੇ ਫੇਰ ਚੱਕਦੇ ਨੇ। ਮੈਂ ਕਿਹਾ ਵੀ ਕਿਉਂ? ਫਿਰ ਉਹਨੂੰ ਸਵਾਲ ਕਰਿਆ ਮੈਂ, ਕਹਿੰਦਾ ਜੀ ਉੱਥੇ ਬੇਇੱਜ਼ਤੀ ਕਰਦੇ ਨੇ। ਉਹ ਬੰਦੇ ਨੇ ਸਵਾਲ ਕਰਿਆ। ਮੈਂ ਕਿਹਾ ਵੀਰੇ ਵੀ ਅਸੀਂ ਉਹ ਕਰਦੇ ਆ ਵੀ ਬੇਇੱਜ਼ਤੀ ਤਾਂ ਨਹੀਂ ਕਰਦੇ ਅਸੀਂ, ਵੀ ਤੁਹਾਨੂੰ ਦੱਸੋ ਕੀ ਅਸੀਂ ਤੁਹਾਨੂੰ ਕੋਈ ਅਪਸ਼ਬਦ ਬੋਲਿਆ ਜਾਂ ਤੁਹਾਨੂੰ ਕਹਿੰਦੇ ਬੰਦ ਕਰੋ? ਉਹ ਕਹਿੰਦਾ ਨਹੀਂ ਬਾਈ ਜੀ, ਉਹਨੇ ਸੱਚਾਈ ਦੱਸੀ, ਕਹਿੰਦਾ ਖੁਦ ਨੂੰ ਮਹਿਸੂਸ ਹੀ ਹੁੰਦੀ ਆ, ਕਹਿੰਦਾ ਜਦੋਂ ਅਸੀਂ ਦੇਖਦੇ ਆ। ਇਹਦਾ ਮਤਲਬ ਮੈਨੂੰ ਇੱਕ ਇਹ ਮਾਣ ਵੀ ਹੋਇਆ ਤੇ ਉਹਨੇ ਵੀ ਮੈਂ ਸੋਚਦਾ ਹਾਂ ਮੈਨੂੰ ਇਹ ਕਮੀ ਵੀ ਲੱਗੀ ਵੀ ਮੈਂ ਕਾਸ਼ ਇਹ 10-10 ਕਿਲੋਮੀਟਰ ਤੇ ਇਹ ਚੀਜ਼ ਹੋਵੇ, 5-5 ਤੇ ਹੋਵੇ ਤਾਂ ਕਿੰਨਾ ਵੱਡਾ ਸੁਨੇਹਾ ਜਾਊਗਾ।
ਇੱਕ ਲੋਕ ਇਹ ਵੀ ਬਹੁਤ ਕਹਿੰਦੇ ਨੇ ਲਾਲੀ ਵੀਰ, ਜਦੋਂ ਸ਼ਹੀਦੀ ਸਮਾਗਮ ਸਟਾਰਟ ਹੁੰਦੇ ਨੇ, ਸੰਗਤਾਂ ਜਾਂਦੀਆਂ ਨੇ, ਉਦੋਂ ਉਪਰਾਲਾ ਕਿਉਂ ਨਹੀਂ ਕਰਦੇ?
ਹਾਂਜੀ,
ਵਾਪਸੀ ਦੇ ਟਾਈਮ ਇਹ ਹੁੰਦਾ, ਅੱਜ ਲਾਸਟ ਦਿਨ ਆ, ਕੱਲ ਤੁਸੀਂ ਤਿਆਰ ਕੀਤਾ, ਪਹਿਲਾਂ ਕਿਉਂ ਨਹੀਂ ਕੀਤਾ ਜੀ? ਇਹ ਪਹਿਲਾਂ ਹੋਵੇ ਜਾਂਦਿਆਂ ਨੂੰ ਵੀ ਪਤਾ ਲੱਗੇ।
ਇਹਦੇ ਵਿੱਚ ਜੀ ਥੋੜੀ ਜਿਹੀ ਕੌੜੀ ਸੱਚਾਈ ਆ ਇਹਦੇ ਵਿੱਚ। ਇਸ ਵਾਰ ਮੈਂ ਫਿਰ ਉਹ ਫਿਰ ਬੰਦੇ ਖੁਦ ਇਹ ਜਿਵੇਂ ਆਪਾਂ ਸਾਰੇ ਸਤੀ ਸਵਿੱਤਰੇ ਜਿਵੇਂ ਕਹਿੰਦੇ ਆ, ਉਹ ਤਾਂ ਆਪਾਂ ਬਣ ਨਹੀਂ ਸਕਦੇ, ਪਰ ਇਹ 'ਚ ਥੋੜ੍ਹੀਆਂ ਜਿਹੀਆਂ ਚੀਜ਼ਾਂ ਜੇ ਹੁਣ ਮੈਂ ਪੇਸ਼ ਕਰਦਾ, ਕੋਈ ਕਹੂਗਾ ਲੰਗਰ ਤੇ ਤਵਾ ਲਾਉਂਦਾ, ਪਰ ਉਹ ਨਹੀਂ ਕਹਿੰਦਾ ਮੈਂ ਬਸ ਉਹ ਵੀ ਜ਼ਰੂਰਤ ਆ। ਪਰ ਮੈਂ ਇਸ ਵਾਰ ਪੈਂਫਲੇਟ ਵੰਡਦੇ ਆ ਜੋ ਅਸੀਂ, ਉਹਦੇ ਲਈ ਮੈਂ ਸੋਚਿਆ ਵੀ ਬਾਲਟੀ ਦੇ ਵਿੱਚ ਮੈਂ ਪੈਂਫਲੇਟ ਰੱਖੂੰਗਾ।
ਬਾਲਟੀ ਜਾਂ ਡੂੰਡਿਆਂ ਦੇ ਵਿੱਚ ਲੰਗਰ ਵਾਲੇ ਭਾਂਡੇ ਲੈ ਕੇ, ਕਿਉਂਕਿ ਵਲੰਟੀਅਰਾਂ ਦੀ ਕਮੀ ਆ। ਜੇ ਸੱਚਾਈ ਦੱਸਾਂ, ਅਸੀਂ ਇਸ ਟੀਮ ਦੇ ਵਿੱਚ ਮੈਂ ਗਿਣਤੀ ਵੀ ਨਹੀਂ ਦੱਸ ਸਕਦਾ, ਸ਼ਰਮ ਆਉਂਦੇ, ਤਿੰਨ ਬੰਦੇ ਆ।
ਅੱਛਾ ਜੀ।
ਤੇ ਉਹ ਮੈਨੂੰ ਇਸ ਕਰਕੇ ਇਹ ਜ਼ਮੀਰ ਜਮੂਰ ਕੌਮ ਦੀ, ਮੈਂ ਕਹਿੰਦਾ ਵੀ ਨਾਲ ਜੁੜੇ ਕੋਈ ਤੇ, ਪਰ ਉਹ ਮੈਂ ਬਾਲਟੀ ਇਸ ਲਈ ਚੁਣਦਾ ਕਿਉਂਕਿ ਲੰਗਰਾਂ ਦੇ ਵਿੱਚ ਧੱਕਾ ਪੈਂਦਾ। ਉਹ ਕਹਿੰਦਾ ਮੈਂ ਬਾਲਟੀ ਚੱਕੂ, ਮੈਂ ਬਾਲਟੀ ਚੱਕੂ। ਸਾਰਾ ਪਿੰਡ ਕਹਿੰਦਾ ਵੀ ਦੋ ਦੋ ਬੰਦੇ ਲੜ ਵੀ ਪੈਂਦੇ ਨੇ ਵੀ ਸਬਜ਼ੀ ਦੀ ਬਾਲਟੀ ਮੈਂ ਚੱਕੂ, ਹੋ ਸਕਦਾ ਸਾਡੀ ਬਾਲਟੀ ਵੀ ਚੱਕ ਲੇ ਕੋਈ। ਮੈਂ ਇਸ ਕਰਕੇ ਸੋਚਿਆ।
ਇਹਦਾ ਕਾਰਨ ਆ ਵੀ ਟੀਮ ਦੀ ਕਮੀ।
ਟੀਮ ਦੀ ਕਮੀ ਆ ਜੀ। ਮੈਂ ਕਹਿੰਦਾ ਵੀ ਲੰਗਰ ਜਿਹੜੀ ਚੀਜ਼ ਚੱਲ ਰਹੀ ਆ ਉੱਥੇ ਠੀਕ ਆ, ਉੱਥੇ ਵੀ ਜ਼ਰੂਰਤ ਆ। ਉੱਥੇ ਜਿੱਥੇ ਜੇ ਮੰਨ ਲਓ 10 ਬੰਦਿਆਂ ਦੀ ਜ਼ਰੂਰਤ ਆ, 20 ਬੰਦੇ ਨੇ। ਇੱਥੇ ਸਾਨੂੰ ਜੇ ਪੰਜ ਬੰਦਿਆਂ ਦੀ, ਇੱਥੇ ਬਾਈ ਜੀ ਤੁਸੀਂ ਲੋਕ, ਮੈਂ ਹੁਣ ਇਕੱਲਾ, ਮੈਂ ਤੁਹਾਨੂੰ ਦੱਸਾਂ, ਤਿੰਨ ਬੰਦਿਆਂ ਦੀ ਟੀਮ ਆ ਸਾਡੀ, ਉਹਦੇ ਵਿੱਚ ਵੀ ਇੱਕ ਹਿੰਦੂ ਵੀਰ ਆ, ਉਹ ਆਪਣੀ ਕੌਮ ਲਈ, ਚਲੋ ਉਹਦੇ ਲਈ ਤਾਂ ਮਾਣ ਦੀ ਗੱਲ ਆ ਆਪਣੀ। ਮੈਂ ਤਾਂ ਹੀ ਮੈਨੂੰ ਇਹ ਬੰਦੇ ਕਹਿੰਦੇ ਨੇ ਸਿੱਖ ਕੌਮ ਕਿਉਂ ਲਿਖਤਾ ਇਹ। ਵੀਰ ਜੀ ਮੈਂ ਦੁਖੀ ਮੈਂ ਹੋ ਕੇ ਹੀ ਮੈਨੂੰ ਲੱਗਿਆ ਵੀ ਮੇਰੇ ਨਾਲ ਖੜਦਾ ਨਾ ਕੋਈ। ਹੁਣ ਮੈਂ ਦਾੜੀ ਕੱਟੀ ਆ ਮੇਰੀ।
ਇਹ ਸਵਾਲ ਬਹੁਤ ਲੋਕ ਕਰਦੇ ਨੇ ਕਿ ਆਪ ਮੋਨਾ ਲਾਲੀ ਦੂਜਿਆਂ ਨੂੰ ਸੇਧ ਦਿੰਦਾ ਏ।
ਮੈਂ ਤੁਹਾਨੂੰ ਇਹੀ ਗੱਲ ਕਹਿਣਾ, ਮੈਨੂੰ ਇਹ ਚੀਜ਼ਾਂ ਮੇਰੇ ਤੇ 100 ਸਵਾਲ ਉੱਠਦਾ। ਮੈਂ ਚਾਹੁੰਦਾ ਵੀਰ ਜੀ ਇਹਦੇ ਵਿੱਚ ਮੈਂ ਸਵਾਲ ਕਰਦਾ ਵੀ ਮੈਂ ਵੇਟ ਕਰੀ ਦਾੜੀ ਦੀ ਵੀ ਪਹਿਲਾਂ, ਜਿਹਨਾਂ ਦੇ ਦਾੜੇ ਪ੍ਰਕਾਸ਼ ਨੇ, ਮੈਂ ਪੱਗ ਦੀ ਵੀ ਵੇਟ ਕਰੀ ਵੀ ਦਾੜੀ ਕੁਛ ਕਰੂਗੀ, ਪੱਗ ਵਾਲੇ ਕੁਛ ਕਰਨਗੇ, ਦਾੜੀਆਂ ਪ੍ਰਕਾਸ਼ ਵਾਲੇ ਕੁਛ ਕਰਨਗੇ। ਜੇ ਉਹਨਾਂ ਤੋਂ ਕੁਝ ਨਹੀਂ ਹੋਇਆ ਬਾਈ ਜੀ, ਮੈਂ ਗੁੱਸਾ ਮੇਰਾ ਇਹ ਚਾਹੇ ਗਿਲਾ ਆਪਣੀ ਕੌਮ ਨਾਲ, ਜੇ ਉਹਨਾਂ ਤੋਂ ਕੁਝ ਨਹੀਂ ਹੋਇਆ ਤਾਂ ਇਸ ਕੰਜਰ ਨੂੰ ਤੁਰਨਾ ਪਿਆ। ਮੈਂ ਕੰਜਰ ਹੀ ਕਹੂੰ ਆਪਣੇ ਆਪ ਨੂੰ, ਪਰਮਾਤਮਾ ਨੇ ਮੇਰੇ ਤੇ ਸੁਬੁੱਧੀ ਬਖਸ਼ਣ ਮੈਨੂੰ ਕਿ ਮੈਂ ਵੀ ਗੁਰੂ ਦਾ ਨਾਲ ਜੁੜਾਂ। ਪਰ ਮੈਂ ਮਾਫੀ ਚਾਹੁੰਦਾ ਕਿ ਮੇਰੇ ਤੋਂ ਅਪਸ਼ਬਦ ਬੋਲੇ ਗਏ ਹੁਣ, ਪਰ ਮੈਂ ਉਹਨਾਂ ਦੀ ਵੇਟ ਕਰੀ, ਜੇ ਉਹਨਾਂ ਤੇ ਕੁਝ ਨਹੀਂ ਕਰਿਆ ਗਿਆ ਨਾ, ਜਿਹੜੇ ਮੈਨੂੰ ਕਹਿੰਦੇ ਨੇ ਪਹਿਲਾਂ ਉਹ ਇਹ ਦੇਖਣ ਵੀਰ ਵੀ ਤੁਸੀਂ ਨੇ ਕੀ ਕੀਤਾ ਇਸ, ਬਸ ਮੈਨੂੰ ਜਵਾਬ ਇਹ ਦੇਣ। ਮੈਂ ਸਵਾਲ ਉਹਨਾਂ ਦਾ ਮੈਂ ਵੀ ਕਰਦਾ ਵੀ ਤੁਸੀਂ ਨੇ ਆਪਣੇ ਪੱਧਰ ਤੇ ਇਸ ਮੁੱਦੇ ਲਈ ਕੀ ਕੀਤਾ।
ਜੀ
ਬਸ ਚਾਹੇ ਤੁਹਾਡੇ ਪਗੜੀ ਧਾਰੀ ਹੋ ਤੁਸੀਂ, ਅੰਮ੍ਰਿਤਧਾਰੀ ਹੋ ਤੁਸੀਂ, ਕੇਸ ਤੁਹਾਡੇ ਦਾੜੇ ਪ੍ਰਕਾਸ਼ ਨੇ। ਮੈਂ ਚਾਹੁੰਦਾ ਬਾਈ ਜੀ ਤੁਹਾਨੂੰ ਜਿਹੜੀ ਚੀਜ਼ ਤੁਹਾਡੇ ਕਹਿਣ ਤੇ 10 ਮਿੰਟ 'ਚ ਹੋ ਸਕਦੀ ਆ, ਮੈਨੂੰ ਉਹਦੇ ਲਈ 10 ਘੰਟੇ ਲੱਗਣਗੇ ਤੇ ਨਾਲੇ ਮੇਰੀ ਗੱਲ ਦਾ ਪ੍ਰਭਾਵ ਨਹੀਂ ਪੈਂਦਾ ਉਹਨਾਂ। ਜੇ ਉਹ ਬੰਦੇ ਮੇਰੇ ਨਾਲ ਖੜਨ, ਮੈਨੂੰ ਕੋਈ ਨਾਮ ਦੀ ਜ਼ਰੂਰਤ ਨਹੀਂ, ਮੈਂ ਪਿੱਛੇ ਖੜ ਕੇ ਕੰਮ ਕਰਾਂਗਾ, ਫਰੰਟ ਤੇ ਲੱਗਣ ਮੇਰੇ। ਮੈਂ ਤਾਂ ਸਭ ਨੂੰ ਜੀ ਆਇਆਂ ਕਹਿਣਾ ਵੀ ਆਉਣ ਮੇਰੇ ਨਾਲ।
ਤੇ ਸਭ ਤੋਂ ਜ਼ਿਆਦਾ ਸਹਿਯੋਗ ਕਿਹਦਾ ਜੀ ਤੁਹਾਨੂੰ ਇਹ ਕੰਮ ਦੇ ਵਿੱਚ?
ਸਹਿਯੋਗ ਤਾਂ ਜੀ ਮੇਨ ਤਾਂ ਜੀ ਮੇਰੇ ਦੋ ਮੈਂਬਰ ਨੇ ਜਿਨ੍ਹਾਂ ਦੀ ਮੈਂ, ਜਿਹੜੇ ਮੇਰੇ ਲਈ ਜਾਨ ਦੇ ਰਹੇ ਨੇ, ਤੇ ਬਾਕੀ ਉਸ ਤੋਂ ਬਾਅਦ ਜਿਹੜੇ ਵੀ ਮੇਰੀ ਟੀਮ ਆ, ਇਹ LED ਮੈਂ ਜਦੋਂ ਬੰਦੇ ਆਪਣੇ ਕੱਲਰ ਮਾਜਰੀ ਤੋਂ, ਆਪਣੇ ਰਹਿਮਲ ਮਾਜਰੀ ਤੋਂ ਵੀਰ ਕਲਰ LED ਵਾਲੇ ਨੇ, ਇਹ ਚਲੋ ਇਹਨਾਂ ਨਾਲ ਕੋਈ ਆਪਣਾ ਕਿਸੇ ਨਾਲ ਰੇਟ ਨਹੀਂ। ਹਰ ਚੀਜ਼ ਆ ਜਿਹੜੀ ਹਰ ਮੰਨ ਲਓ ਆਪਾਂ ਕਿਸੇ ਦਾ ਹੱਕ ਵੀ ਨਹੀਂ ਰੱਖਦੇ, ਪਰ ਹਰੇਕ ਚੀਜ਼ ਜਿਹੜਾ ਵੀ ਸਾਡੇ ਨਾਲ ਜੁੜਦਾ ਹੈ, ਸੇਵਾ ਭਾਵ ਨਾਲ ਜੁੜਦਾ ਹੈ, ਉਹ ਕਹਿੰਦੇ ਵੀ ਜਿਹੜਾ ਕੁਝ ਦੇਣਾ ਦੋ। ਹੁਣ ਇਹ ਕਰੇਨ ਆ ਵੀਰ ਦੀ, ਇਹ ਵੀ ਚਲੋ ਕਿਸੇ ਵੀਰ ਨੇ ਚਲੋ ਉਹ ਤੋਂ ਬਾਅਦ ਦੂਜੇ ਨੰਬਰ ਤੇ ਆਪਣੀ ਕਰਤਾਰ ਕਮਾਈਨ ਆਵੇ ਇੱਥੋਂ ਆਪਣਾ ਪਰਿਵਾਰ ਉਹਨਾਂ ਦਾ ਪੂਰਾ, ਉਹਨਾਂ ਨੇ ਉਹਨਾਂ ਦਾ ਪੂਰਾ ਸਹਿਯੋਗ ਹੈ ਸਾਨੂੰ ਹਰ ਤਰ੍ਹਾਂ ਦਾ ਉਹ ਦਿੰਦੇ ਨੇ। ਤਾਂ ਬਾਕੀ ਚਲੋ ਜਿਹੜਾ ਸਾਡੇ ਨਾਲ ਜੁੜਦਾ, ਅਸੀਂ ਤਾਂ ਕਹਿੰਦਾ ਵੱਧ ਤੋਂ ਵੱਧ ਟੀਮ ਬਣਾਓ ਜੀ। ਇਸ ਕਰਕੇ ਮੈਂ ਇਹਦੇ ਵਿੱਚ ਲਿਖਿਆ ਹੋਇਆ ਵੀ ਆ, ਉਹ ਤੁਹਾਨੂੰ ਇੱਧਰ ਦਿਖਾ ਦਿੰਦਾ ਪੈਂਫਲੇਟ ਜੀ। ਇਹਦੇ ਵਿੱਚ ਜੀ।
ਤੇ ਉਹ ਤੋਂ ਬਾਅਦ ਇਹ ਚੀਜ਼ ਬਣਾਈ ਆ ਅਸੀਂ, ਇਹ ਆਪਣਾ ਸਾਡੀ ਮੁਹਿੰਮ ਆ ਉਮੀਦ ਗਰੁੱਪ ਇਹ ਅਸੀਂ ਚਾਹੁੰਦੇ ਆ, ਸਾਡੀ ਹੁਣ ਕੰਮ ਚੱਲ ਰਿਹਾ, ਅਸੀਂ ਇਹਦੇ ਲਈ ਇਹ ਸਮਝ ਲਈ ਇੱਥੇ ਇਹ ਦਿਖਾਇਆ ਗਿਆ ਕਿ ਸਾਡੀ ਹੁੱਲੜਬਾਜ਼ੀ ਦੀ ਕਿੱਲੀ ਤੇ ਵਿਖਾਵੇਬਾਜ਼ੀ ਦੀ ਕਿੱਲੀ ਦੇ ਉੱਪਰ ਅਸੀਂ ਆਪਣੀ ਸੰਗ ਸ਼ਰਮ ਟੰਗੀ ਸੀ ਤੇ ਇਹ ਸਾਡੀ ਅਸੀਂ ਆਪਣੀ ਉਮੀਦ ਗਰੁੱਪ ਜਿਹੜੀ ਸਾਡੀ ਮੁਹਿੰਮ ਆ, ਇਹ ਇਹਨੂੰ ਉੱਪਰੋਂ ਉਤਾਰਨ ਦੀ, ਕਿੱਲੀ ਤੋਂ ਥੱਲੇ ਉਤਾਰ ਕੇ ਆਪਣੀ ਕੌਮ ਦੀ ਜ਼ਮੀਰ ਜਗਾਉਣ ਲਈ ਸਾਡੀ ਕੋਸ਼ਿਸ਼ ਚੱਲ ਰਹੀ ਆ।
ਜੀ। ਜੀ।
ਇਹ ਅਸੀਂ ਇਸ ਨਾਲ ਉਹਨੂੰ ਥੱਲੋਂ ਲਾਹੁਣਾ ਉੱਪਰੋਂ ਹਾਂ ਜੀ, ਉਹ ਕਿੱਲੀ ਤੋਂ ਅਸੀਂ ਕਹਿੰਦੇ ਆ ਸੰਗ ਸ਼ਰਮ ਅਸੀਂ ਜ਼ਮੀਰ ਆਪਣੀ ਲਾਹ ਲਈਏ।
ਜੀ।
ਤੇ ਉਹ ਤੋਂ ਬਾਅਦ ਇਹ ਅਸੀਂ ਇਸ ਬਾਰੇ ਇਹ ਲਿਖਿਆ ਸਿੱਖ ਪੰਥ ਦੇ ਆਗੂਆਂ ਤੇ ਵਾਰਸਾਂ ਨੂੰ ਬੇਨਤੀ ਹੈ ਜੀ ਕਿ ਆਓ ਸਾਰੇ ਮਿਲ ਕੇ ਇਸ ਅਗਿਆਨਤਾ, ਵਿਖਾਵੇ ਤੇ ਹੁੱਲੜਬਾਜ਼ੀ ਦੀ ਕਿੱਲੀ ਨੂੰ ਪੁੱਟ ਕੇ, ਆਹ ਕ੍ਰੇਨ ਸੁੱਟ ਦੋ ਤੁਸੀਂ, ਪੱਟ ਦੋ ਇਹਨੂੰ ਅੱਜ ਪੁੱਟ ਕੇ ਜਾਗਦੀ ਜ਼ਮੀਰ ਦੇ ਧਣੀ ਬਣੀਏ।
ਜੀ, ਹੂੰ
ਆਪਣੇ ਜ਼ਮੀਰਾਂ ਜਗਾਓ, ਆਪਣੇ ਅੰਦਰ ਇਹਨੂੰ ਸਰੀਰ 'ਚ ਲਿਆਓ ਜ਼ਮੀਰਾਂ ਨੂੰ, ਸੁੱਤੀਆਂ ਨੂੰ। ਇਹਦੇ ਬਾਅਦ ਥੱਲੇ ਇਹ ਵੀ ਲਿਖਿਆ, ਕੇਵਲ ਚੰਗਾ ਉਪਰਾਲਾ ਕਹਿਣ ਨਾਲ ਕੁਝ ਨਹੀਂ ਹੋਣਾ, ਇਸ ਲਈ ਆਓ ਤੇ ਜ਼ਮੀਨੀ ਪੱਧਰ ਤੇ ਉਮੀਦ ਗਰੁੱਪ ਨਾਲ ਜੁੜੋ। ਮੈਂ ਕਹਿੰਦਾ ਉਮੀਦ ਗਰੁੱਪ ਛੱਡ ਦਿਓ ਤੁਸੀਂ, ਤੁਸੀਂ ਆਪਣੇ ਪੱਧਰ ਤੇ ਜੁੜੋ ਯਾਰ, ਆਪਣੇ ਪੱਧਰ ਤੇ ਗਰਾਊਂਡ ਲੈਵਲ ਤੇ ਕੰਮ ਕਰੋ। ਕੱਲਾ ਕੇਵਲ ਸਾਨੂੰ ਚੰਗਾ ਉਪਰਾਲਾ ਨਾ ਕਹੋ, ਬੇਨਤੀ ਤੁਸੀਂ ਵੀ ਕਰੋ ਨਾਲ, ਸਾਡੇ ਨਾਲ ਜੁੜੋ ਜੀ ਹਰ ਤਰ੍ਹਾਂ।
ਜੀ।
ਤੇ ਥੋੜ੍ਹੀ ਜਿਹੀ ਇੱਕ ਮੈਂ ਬੇਨਤੀ ਆ, ਮੈਂ ਥੋੜ੍ਹਾ ਜਿਹਾ ਭਾਵੁਕ ਹੋ ਜਾਂਦਾ ਕਿਉਂਕਿ ਮੇਰੇ ਦਿਲੋਂ ਥੋੜ੍ਹਾ ਜਿਹਾ ਮੈਂ ਦੁਖੀ ਆ ਤੇ ਇਸ ਦੀ ਲਈ ਮੈਨੂੰ ਇਹ ਲੱਗਦਾ ਕੋਈ ਨਾਲ ਨਹੀਂ ਖੜ੍ਹ ਰਿਹਾ।
ਜੀ
ਤੇ ਉਹ ਤੋਂ ਬਾਅਦ ਕਈ ਚੀਜ਼ਾਂ ਨੇ, ਲੱਤਾਂ ਘੜੀਸਣ ਵਾਲੇ ਬਹੁਤ ਆਉਂਦੇ ਨੇ, ਕੋਈ ਕੁਝ ਕਹਿੰਦਾ ਹੈ। ਤਾਂ ਮੇਨ ਮੈਨੂੰ ਇਹ ਥੋੜ੍ਹਾ ਜਿਹਾ ਪ੍ਰੋਬਲਮ ਆ, ਇਹ ਮਾਫੀ ਚਾਹੁੰਦਾ ਜੇ ਮੇਰੇ ਤੋਂ ਗਲਤ ਸ਼ਬਦ ਹੋਵੇ।
ਜੀ। ਤੇ ਉਹਦੇ ਲਈ ਵੀ ਜਿਹੜਾ ਸ਼ਬਦ ਕਿਸੇ ਨੂੰ ਬੁਰਾ ਲੱਗਿਆ ਸੀ, ਉਹਦੇ ਲਈ ਵੀ ਮਾਫੀ।
ਹਾਂ, ਉਹਦੇ ਲਈ ਮੈਂ ਮਾਫੀ ਚਾਹੁੰਦਾ ਤੇ ਉਹ ਅਸੀਂ ਚੇਂਜ ਕਰਤਾ, ਕਿਉਂਕਿ ਇਹਦੇ ਵਿੱਚ ਮੈਂ ਜਦੋਂ ਨੋਟ ਕਰਿਆ, ਕਿਉਂਕਿ ਕਈ ਬੰਦੇ ਵੀਡੀਓ ਪਾ ਰਹੇ ਨੇ ਸਾਡੀ, ਤਾਂ ਉਹਦੇ ਵਿੱਚ ਕਿਸੇ ਨੂੰ ਪੂਰਾ ਇੱਥੇ ਸਾਡਾ ਇੱਥੇ ਸਿਸਟਮ ਜਿਹੜਾ ਇੱਥੇ ਆਊਗਾ ਉਹਨੂੰ ਤਾਂ ਮੈਂ ਸਮਝਾ ਸਕਦਾ, ਪਰ ਜਿਹੜੇ ਪਾਉਂਦੇ ਨੇ ਉਹਨਾਂ ਨੂੰ ਬੋਲ ਵੱਲ ਮੈਨੂੰ ਲੱਗਿਆ ਵੀ ਗਲਤ ਸੁਨੇਹਾ ਚਲਿਆ ਗਿਆ, ਕਿਉਂਕਿ ਇਹ ਨਾਲ ਦੀ ਨਾਲ ਅਸੀਂ ਤਾਂ ਰਾਤ ਨੂੰ ਵੀ ਚੇਂਜ ਕਰ ਦਿੰਦੇ, ਸਾਨੂੰ ਫਲੈਕਸ ਵਾਲਾ ਬੰਦਾ ਨਹੀਂ ਮਿਲਿਆ। ਤੇ ਉਹ ਤੋਂ ਬਾਅਦ ਸਾਨੂੰ ਜਦੋਂ ਨੋਟਿਸ ਕਰਿਆ ਮੈਂ, ਇੱਕ ਦੋ ਚੀਜ਼ਾਂ ਬੰਦੇ ਨੇ ਮੈਨੂੰ ਗੌਰ ਕਰਾਈ, ਤਾਂ ਮੈਂ ਉਹਨਾਂ ਤੋਂ ਮਾਫੀ ਚਾਹੁੰਦਾ। ਤੇ ਮੇਰੇ ਵਿੱਚ ਮੈਂ ਸਿੱਖ ਕੌਮ ਦੀ ਲਿਖਿਆ ਗਿਆ ਸੀ ਸੰਗ ਸ਼ਰਮ ਤੇ ਜ਼ਮੀਰ, ਕਿਉਂਕਿ ਪਰ ਇਹ ਦਿਹਾੜਾ ਸਿੱਖ ਕੌਮ ਦਾ ਹੀ ਸੀ, ਕਿਉਂਕਿ ਹੋਰਾਂ ਦਾ ਤਾਂ ਕਿਸ ਤੋਂ ਕੀ ਲੈਣਾ। ਬਾਕੀ ਠੀਕ ਹੈ, ਚਲੋ ਸਾਰੇ ਮਿਲ ਜੁਲ ਕੇ ਧਰਮ ਆਪਣੇ ਸਾਰੇ ਪੰਜਾਬ ਦਾ ਮਿਲ ਜੁਲ ਕੇ ਰਹਿਣੇ ਆ। ਪਰ ਉਹ ਤੋਂ ਬਾਅਦ ਮੈਂ ਮਾਫੀ ਚਾਹੁੰਦਾ ਜੇ ਕਿਸੇ ਦੀ ਅਸੀਂ ਆਪ ਵੀ, ਬਾਕੀ ਮੈਂ ਕੋਈ ਐਡਾ ਵੱਡਾ ਵਿਦਵਾਨ ਵੀ ਨਹੀਂ, ਮੈਂ ਤਾਂ ਜਿੰਨੀ ਕੁ ਮੇਰੀ ਕਮਲੇ ਦੀ ਅਕਲ ਆ ਉਨੀ ਕੁ ਵਰਤ ਲੈਂਦਾ। ਪਰ ਹਾਂ, ਉਹ ਤੋਂ ਬਾਅਦ ਜੇ ਮੈਨੂੰ ਲੱਗਿਆ ਕਿਸੇ ਨੇ ਸਹੀ ਦੱਸਿਆ ਤਾਂ ਮੈਂ ਉਹਦੇ ਤੇ ਅਮਲ ਕੀਤਾ।
ਜੀ ਜੀ।
ਹਾਂ, ਅਸੀਂ ਚਾਹੁੰਦੇ, ਮੈਂ ਚਾਹੁੰਦਾ ਵੀ ਸਾਡੀ ਕੋਈ ਵੀ ਮੁਹਿੰਮ ਦਾ ਨੈਗੇਟਿਵ ਕਿਸੇ ਕੋਲ ਪ੍ਰਭਾਵ ਨਾ ਜਾਵੇ, ਕਿਉਂਕਿ ਅਸੀਂ ਜਿਹੜਾ ਜੋ ਅਸੀਂ ਤਾਂ ਆਪਣੇ ਵੱਲੋਂ ਸਹੀ ਕਰ ਰਹੇ ਹਾਂ, ਪਰ ਮੈਂ ਨਹੀਂ ਚਾਹੁੰਦਾ ਕੋਈ ਇਸਦਾ ਗਲਤ ਕਿਸੇ ਕੋਲ ਸੰਦੇਸ਼ ਜਾਵੇ ਆਪਣੀ ਕੌਮ ਦਾ। ਜੇ ਕੋਈ ਮੇਰੇ ਕਿਸੇ ਤੋਂ ਮਾਫੀ ਚਾਹੁੰਦਾ ਹੈ, ਕੋਈ ਆਪਣੀ ਕੌਮ ਦੇ ਅਕਸ ਨੂੰ ਕੋਈ ਢਾਹ ਲੱਗੀ ਹੋਵੇ ਮੇਰੇ ਕਾਰਨ, ਤੇ ਹਾਂ ਮੈਂ ਕਿਉਂਕਿ ਮੈਂ ਵੀ ਸਿੱਖ ਹਾਂ, ਮੈਂ ਤਾਂ ਚਾਹੁੰਦਾ ਇਹ ਚੜ੍ਹਦੀ ਕਲਾ ਰਹੇ, ਮੈਂ ਤਾਂ ਇਸੇ ਲਈ ਕੰਮ ਕਰ ਰਿਹਾ ਇੰਨੇ ਦਿਨ ਸਾਲ ਦਾ।
ਜੀ ਜੀ ਜੀ, ਧੰਨਵਾਦ ਜੀ। ਹੋਰ ਵੀ ਵੀਰ ਨੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
ਬਸ ਠੀਕ ਹੈ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਮ ਸਤਵੰਤ ਸਿੰਘ ਹੈ ਜੀ।
ਸਤਵੰਤ ਸਿੰਘ ਜੀ, ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਜੀ, ਤੇ ਕਿੰਨਾ ਕੁ ਅਸਰ ਆ ਜਿਹੜਾ ਹੁੰਦਾ ਹੈ, ਲੋਕ ਰੁਕਦੇ ਹੋਣੇ, ਕੀ ਕਹਿੰਦੇ ਨੇ?
ਨਹੀਂ, ਵਧੀਆ ਕਹਿੰਦੇ ਨੇ ਸਾਰੇ ਹੀ, ਠੀਕ ਕਹਿੰਦੇ ਨੇ। ਅਸਰ ਸਾਨੂੰ ਕੁਝ ਲੱਗਦਾ ਵੀ ਅੱਧ ਪਚੱਧ ਕੁਝ ਅਸਰ ਹੋਇਆ ਹੈ। ਆਉਣ ਵਾਲੇ ਸਮੇਂ 'ਚ ਹੋਰ ਹੋ ਜੂ।
ਜੀ ਜੀ, ਧੰਨਵਾਦ ਜੀ। ਸੋ ਕਹਿੰਦੇ ਜੀ ਅਸਰ ਹੋਇਆ ਏ। ਸੋ ਵੀਰ ਨੇ ਮਾਫੀ ਵੀ ਮੰਗੀ ਆ, ਜੋ ਸ਼ਬਦ ਲਿਖੇ ਸੀ ਜੇ ਕਿਸੇ ਨੂੰ ਠੇਸ ਪਹੁੰਚੀ ਆ ਉਹਦੇ ਲਈ। ਸੋ ਇਹ ਉਪਰਾਲਾ ਜੀ ਕਹਿੰਦੇ ਅਸੀਂ ਤਿੰਨ ਬੰਦੇ ਨੇ ਮੇਨ ਜਿਹੜੇ ਕਰ ਰਹੇ ਨੇ। ਸੋ ਟੀਮ ਦੀ ਵੀ ਕਮੀ ਆ, ਪਿੰਡਾਂ ਦੇ ਵਿੱਚ ਜਾ ਕੇ ਫਲੈਕਸ ਵੀ ਵੰਡੇ ਨੇ, ਬੈਨਰ ਵੀ ਲਾਏ ਨੇ ਤੇ ਉਪਰਾਲਾ ਕਹਿੰਦੇ ਇਸੇ ਤਰ੍ਹਾਂ ਜਾਰੀ ਰੱਖਾਂਗੇ। ਤੇ ਬੈਨਰ ਵੀ ਲਾਏ ਨੇ ਪਿੰਡਾਂ ਦੇ ਵਿੱਚ। ਸੋ ਕਹਿੰਦੇ ਅਸੀਂ ਚਾਹੁੰਦੇ ਹਾਂ ਕਿ ਕੁਝ ਨਾ ਕੁਝ ਬਦਲਾਅ ਹੋਏ ਤੇ ਬਦਲਾਅ ਦਾ ਜਿਹੜਾ ਅਸਰ ਆ ਉਹ ਦਿਖਾਈ ਵੀ ਦੇ ਰਿਹਾ ਹੈ। ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਭਾਦਸੋਂ।